ਇਹ ਕਹਿੰਦੇ 10 ਮਿੰਟ ਦਾ ਕੰਮ ਹੈ ਇਹ। 3 ਘੰਟੇ ਹੋ ਗਏ ਕੁੱਤਾ ਭਕਾਈ ਕਰਦੇ ਇੱਥੇ 3 ਘੰਟੇ। ਉਹ ਬ੍ਰਦਰ, ਮੈਂ ਬ੍ਰਦਰ ਤੁਹਾਨੂੰ ਤਾਂ ਹੀ ਕਹਿ ਰਿਹਾ ਨਾ ਵੀ 10 ਮਿੰਟ ਦਾ ਕੰਮ ਹੈ, ਪਹਿਲਾਂ ਮੇਨਟੇਨ ਕਰੋ ਆਪਦਾ। 10 ਮਿੰਟ ਦਾ ਕੰਮ ਕਹਿੰਦੇ ਇਹ। ਕੁੱਤਾ ਭਕਾਈ ਬੰਦਾ ਕੰਮ ਛੱਡ ਕੇ ਭਰਨ ਇੱਥੇ। 10 ਮਿੰਟ ਦਾ ਕੰਮ ਕਹਿੰਦੇ ਇਹ। ਜੇ ਗੱਲ ਕਰ ਲਓ ਫਿਰ ਕਹਿੰਦਾ ਵੀ ਸਾਈਡ ਹੋਇਆ।
ਅੱਜ ADR centre ਦੇ ਵਿੱਚ ਲਗਾਈ ਗਈ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਲੋਕਾਂ ਨੇ ਕਿਹਾ ਹੈ ਸਿਰਫ ਖੱਜਲ ਖੁਆਰੀ, ਨਹੀਂ ਹੁੰਦੀ ਸੁਣਵਾਈ। ਦੱਸ ਦਈਏ ਕਿ ਅੱਜ ਬਠਿੰਡਾ ਦੇ ਵਿੱਚ ਲਗਾਈ ਗਈ ਕੌਮੀ ਲੋਕ ਅਦਾਲਤ ਦੇ ਵਿੱਚ ਜਦੋਂ ਲੋਕ ਸਵੇਰੇ ਆਪਣੇ ਕੇਸ ਸੰਬੰਧੀ ਡਿਸਟ੍ਰਿਕਟ ਕੋਰਟ ਦੇ ਵਿੱਚ ਪਹੁੰਚੇ ਤਾਂ ਕਈ ਕਈ ਘੰਟੇ ਖੜ੍ਹੇ ਰਹਿਣ ਤੋਂ ਬਾਅਦ ਵੀ ਜਦੋਂ ਕੋਈ ਸੁਣਵਾਈ ਨਾ ਹੋਈ ਤਾਂ ਉਹਨਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹ ਸਵੇਰ ਤੋਂ ਆ ਕੇ ਇੱਥੇ ਖੜ੍ਹੇ ਹਨ ਅਤੇ ਕਿਸੇ ਵੱਲੋਂ ਵੀ ਉਹਨਾਂ ਨੂੰ ਕੇਸ ਸੰਬੰਧੀ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਅਤੇ ਇੱਧਰ ਤੋਂ ਉੱਧਰ ਭੇਜਿਆ ਜਾ ਰਿਹਾ ਹੈ, ਜਿਸ ਕਾਰਨ ਸਮਾਂ ਅਤੇ ਖੱਜਲ ਖੁਆਰੀ ਹੋ ਰਹੀ ਹੈ। ਲੋਕਾਂ ਨੇ ਮੰਗ ਕੀਤੀ ਕਿ ਪੂਰਨ ਪ੍ਰਬੰਧ ਕਰਨ ਤੋਂ ਬਾਅਦ ਹੀ ਲੋਕਾਂ ਨੂੰ ਬੁਲਾਇਆ ਜਾਵੇ ਤਾਂ ਜੋ ਲੋਕ ਪਰੇਸ਼ਾਨ ਨਾ ਹੋਣ। ਪੂਰੀ ਗੱਲਬਾਤ ਸੁਣਵਾਉਂਦੇ ਹਾਂ ਤੁਹਾਨੂੰ ਮੌਕੇ ਤੇ ਪਹੁੰਚੇ ਲੋਕਾਂ ਤੋਂ ਹੀ। ਭਾਜੀ, ਲੋਕ ਅਦਾਲਤ 'ਚ ਆਏ ਹੋ, ਕੀ ਮਾਮਲਾ ਹੈ?
ਹਿਤੇਸ਼ ਸ਼ਰਮਾ ਨਾਮ ਹੈ ਮੇਰਾ, ਬਠਿੰਡੇ ਦਾ ਰਹਿਣ ਵਾਲਾ ਮੈਂ। 3 ਮਹੀਨੇ ਹੋ ਗਏ ਚਲਾਨ ਹੋਏ ਨੂੰ। ਅਹਿਮਦ ਕੀ ਕਹਿੰਦੇ ਉਹਨੂੰ ਜਿਹੜਾ, ਉੱਥੇ ਅਸੀਂ ਗਏ, ਉਹ ਕਹਿੰਦੇ ਵੀ ਤੁਸੀਂ 2-3 ਮਹੀਨੇ ਤੱਕ ਆਇਓ। ਹੁਣ ਅੱਜ ਲੋਕ ਅਦਾਲਤ ਦੀ ਆਪਾਂ ਨੂੰ ਕਾਲ ਆਈ ਸੀ ਬਈ ਤੁਸੀਂ ਆਪਣਾ ਨਾ ਕਾਰਵਾਈ ਜਿਹੜੀ ਹੈਗੀ ਹੈ ਵੈਰੀਫਾਈ ਕਰ ਲਓ। ਹੁਣ ਚਲਾਨ ਲੈ ਕੇ ਅਸੀਂ ਆ ਗਏ ਆ। ਆਹ ਸਾਡੇ ਡਾਕੂਮੈਂਟ ਹੈ, ਠੀਕ ਹੈ। ਮੇਰੇ ਕੋਲੇ ਚਲਾਨ, DL, RC, pollution, insurance ਸਾਰਾ ਕੁਝ ਓਕੇ ਆ, ਬਟ ਫਿਰ ਵੀ ਉਹਨਾਂ ਨੇ ਚਲਾਨ ਕੀਤਾ ਮੇਰਾ ਖੁੰਦਕਬਾਜੀ ਚ। ਹੁਣ ਇਹ ਚਲੋ ਮੁਲਾਜ਼ਮ ਹੈਗੇ ਆ, ਮੁਲਾਜ਼ਮ ਆਪਦੀ ਮਰਜ਼ੀ ਕਰ ਸਕਦੇ ਆ, ਆਪਾਂ ਉਹ ਨਹੀਂ ਕਹਿੰਦੇ।
ਅੱਜ ਇੱਥੇ ਆਏ ਹੋ, ਇੱਥੇ ਕਿਸ ਤਰ੍ਹਾਂ ਕੀ ਕੋਈ ਰਾਹ ਪਾਇਆ ਗਿਆ ਤੁਹਾਨੂੰ ਕੋਈ?
ਕੁਛ ਨਹੀਂ ਬ੍ਰਦਰ, ਕੁਛ ਨਹੀਂ ਰਾਹ ਪਾਇਆ। ਉਹ ਕਹਿੰਦੇ ਆ ਬਈ ਤੁਸੀਂ ਖੜ ਜਾਓ, ਉਹ ਲਿਸਟ ਲੱਗੀ ਆ ਉੱਥੇ, ਚੈੱਕ ਕਰ ਲਓ। ਲਿਸਟ ਦੇ ਵਿੱਚ ਕੁਛ ਨਹੀਂ ਹੈਗਾ, ਨਾ ਸਾਡਾ ਨੰਬਰ ਹੈ। ਆ 5-6 ਬੰਦੇ ਹੋਰ ਹੋਣਗੇ, ਕਿਸੇ ਦਾ ਕੁਛ ਨਹੀਂਗਾ, ਸਭ ਭਕਾਈ ਹੈ।
ਇਹਦਾ ਕਹਿੰਦੇ ਵੀ ਲੋਕ ਅਦਾਲਤ ਲੋਕਾਂ ਨੂੰ ਫਾਇਦਾ ਬਹੁਤ ਹੋਊਗਾ, ਲੋਕ ਆਪਦਾ ਕੰਮ ਕਰਾ ਕੀ ਲੱਗਦਾ ਹੋ ਰਿਹਾ ਇਸ ਤਰ੍ਹਾਂ ਕੁਝ ਇੱਥੇ?
ਬ੍ਰਦਰ, ਕੁਛ ਨਹੀਂ, ਇਹ ਸਿਰਫ ਫਾਰਮੈਲਿਟੀ ਹੈ ਐਜ਼ ਪਰ ਗਵਰਨਮੈਂਟ। ਇਹ ਫਾਰਮੈਲਿਟੀ ਹੈ ਬਸ। ਉਹਨਾਂ ਨੇ ਹਾਂ ਵੀ ਆ ਆਪਣੇ ਕਿਹਨਾਂ ਨੇ ਕਰਤਾ ਵੀ ਚਲੋ ਠੀਕ ਹੈ ਜੀ, ਕਰ ਦਿਓ ਤੁਸੀਂ, ਤੁਹਾਨੂੰ ਭਕਾਈ ਕਰਨ ਦੀ ਲੋੜ ਨਹੀਂਗੀ। ਇਹ ਸਭ ਭਕਾਈ ਹੈ ਫਾਲਤੂ ਦੀ।
ਲੋਕ ਖੜੇ ਨੇ ਇਹ ਬਸ।
ਤੁਸੀਂ ਇਹ ਦੇਖੋ, ਕੈਮਰਾ ਘੁਮਾਓ ਸਾਰੇ ਪਾਸੇ। ਕੋਈ ਬੰਦਾ ਹੁਣ ਉਹ ਬੰਦਾ ਕਹਿੰਦਾ ਬਾਈ ਯਾਰ ਮੇਰਾ ਦੇਖ ਲਾ, ਉਹ ਕਹਿੰਦਾ ਯਾਰ ਬਾਈ ਬਾਅਦ ਚ ਆਈ, ਲਾਈਨ 'ਚ ਲੱਗ ਜਾ ਪਿੱਛੇ।
ਇਹ ਗਲਤ ਬਿਹੇਵ ਗਲਤ ਕਰਦੇ ਆ।
ਨਹੀਂ, ਇਸ ਤਰ੍ਹਾਂ ਨਹੀਂ ਲੱਗਦਾ ਵੀ ਇੱਥੇ ਇੱਕ ਬੰਦਾ ਪ੍ਰੋਪਰ ਇਹਨਾਂ ਦਾ ਬੈਠਾ ਹੋਵੇ, ਉਹ ਗਾਈਡ ਕਰੇ, ਉਹ ਦੱਸੇ?
ਹਾਂ, ਘੱਟੋ ਘੱਟ ਇੱਕ ਬੰਦਾ ਮੇਨਟੇਨ ਹੋਵੇ, ਗਾਰਡ ਇੱਥੇ ਬੈਠਾ ਹੋਵੇ, ਕਵੇ ਬਾਈ ਸਟੈਪ ਬਾਈ ਸਟੈਪ ਤੁਸੀਂ ਆਓ, ਤੁਸੀਂ ਆਪਦਾ ਚਲਾਨ ਵਿਖਾਓ, ਜਾਓ ਵੀ ਅੰਦਰ। ਤਾਂ
ਜਾਂ ਜੇ ਜਿਸ ਤਰ੍ਹਾਂ ਵੀ ਇੱਕ ਦਿਨ ਪਹਿਲਾਂ, ਇਸ ਤੋਂ ਪਹਿਲਾਂ ਆਪਾਂ ਜੇ ਆਹ ਡਿਟੇਲ ਇਹਨਾਂ ਕੋਲ ਆ ਜਾਂਦੀ ਹੈ ਵੀ ਲੋਕਾਂ ਨੂੰ ਅਲਰਟ ਕਰਦੇ ਵੀ ਤੁਹਾਡਾ ਨੰਬਰ ਆਇਆ ਜਾਂ ਨਹੀਂ ਆਇਆ।
ਹਾਂ, ਇਹ ਚੀਜ਼ ਇਹਨਾਂ ਨੂੰ ਕਰਨੀ ਚਾਹੀਦੀ ਹੈ, ਬਟ ਇਹਨਾਂ ਨਾਲ ਕੁਝ ਨਹੀਂ ਆ, ਜ਼ੀਰੋ, ਕੁਝ ਵੀ ਨਹੀਂਗਾ।
ਮਤਲਬ ਇਸ ਤਰ੍ਹਾਂ ਕੁਝ ਵੀ ਨਹੀਂ,
ਬਸ ਸਾਡੇ ਵਰਗੇ ਜਿਹੜੇ ਹੁਣ ਆ ਜਿਹੜੇ ਬੰਦੇ ਹੈਗੇ ਆ ਗਏ ਬਈ ਹਾਂ ਲੋਕ ਅਦਾਲਤ ਲੱਗਣੀ ਆ, ਆ ਜਾਓ ਬਈ, ਲਾਈਨਾਂ 'ਚ ਖੜੇ ਆ, ਬਾਈ ਯਾਰ ਨੰਬਰ ਲਾ ਦੇ, ਬਾਈ ਯਾਰ ਕਢਾ ਦੇ, ਬਾਈ ਕਰਦੇ, ਇਹੀ ਕੰਮ ਚੱਲਦਾ ਇੱਥੇ।
ਕੋਈ ਕੰਮ ਨਹੀਂ ਹੋਇਆ।
ਕੋਈ ਕੁਝ ਨਹੀਂ ਦਾ, ਜ਼ੀਰੋ ਹੈ, ਜ਼ੀਰੋ।
ਕਿੰਨੇ ਚਿਰ ਤੋਂ ਆਏ ਹੋ ਤੇ ਹਜੇ?
ਸਰ, ਅਸੀਂ 9 ਵਜੇ ਦੇ ਖੜੇ ਆ ਇੱਥੇ, ਦਿਹਾੜੀ ਤੋੜ ਕੇ ਖੜੇ ਆ, ਗਰੀਬ ਬੰਦੇ ਆ।
ਹੂੰ ਹੂੰ ਹੂੰ
ਸਾਨੂੰ ਜਿਹੜਾ ਲੋਨ ਦਿੱਤਾ ਇਹਨਾਂ ਨੇ, ਠੀਕ ਹੈ ਜੀ, ਸਾਡੇ ਤੋਂ ਡਬਲ ਦੁੱਗਣਾ ਤਿਗਣਾ ਅਸੀਂ ਭਰੀ ਬੈਠੇ ਆ ਲੋਨ। ਹੁਣ ਸਾਡੇ ਨਾਲ ਧੱਕਾ ਕਰ ਰਿਹਾ।
ਹੂੰ
ਬੁੜੀਆਂ ਵਿਚਾਰੀਆਂ ਘਰਾਂ ਦਾ ਕੰਮ ਛੱਡ ਕੇ ਆਈਆਂ, ਅਸੀਂ ਕੰਮ ਛੱਡ ਕੇ ਆਏ ਆ, ਸਾਡੀ ਦਿਹਾੜੀਆਂ ਟੁੱਟ ਰਹੀਆਂ।
ਹੂੰ
ਇਹਨਾਂ ਨੇ ਸਾਡੇ ਤੇ ਹੁਣ ਕੇਸ ਲਾ ਰੱਖਿਆ, ਅਸੀਂ ਕਿੱਥੋਂ ਭਰੀਏ ਜਾਂਦੇ? ਵੈਸੇ ਗਰੀਬ ਬੰਦੇ, ਹਰੇਕ ਬੰਦਾ ਦਿਹਾੜੀ ਵਾਲਾ ਇੱਥੇ ਵਿਚਾਰਾ, ਹਰੇਕ ਬੰਦੇ ਖੜੇ ਆ ਇੱਥੇ ਵਿਚਾਰੇ। ਇਹ ਸਾਡੇ ਨਾਲ ਆਪਣੇ ਭਰਾ ਸਾਰੇ।
ਸਵੇਰ ਦੇ ਤੁਸੀਂ ਆਏ ਹੋ, ਹਜੇ ਤੱਕ ਵਾਰੀ ਆਈ ਤੁਹਾਡੀ?
ਹਾਂਜੀ, ਕੋਈ ਵਾਰੀ ਨਹੀਂ ਆਈ ਜੀ, ਕੋਈ ਸਾਡੀ ਇੱਥੇ ਗੱਲ ਨਹੀਂ ਸੁਣਾਈ, ਕੋਈ ਵਾਰੀ ਨਹੀਂ, ਕੋਈ ਸੁਣ ਨਹੀਂ ਰਿਹਾ, ਕੁਛ ਵੀ ਨਹੀਂ ਲੱਗਿਆ ਸਰ, ਕੁਛ ਵੀ ਨਹੀਂ, ਕੁਛ ਵੀ ਨਹੀਂ ਰਾਹ ਪਾਇਆ ਜੀ ਸਾਨੂੰ।
ਕੋਈ ਲਿਸਟ ਵਗੈਰਾ ਲੱਗੀ ਹੋਵੇ ਇੱਥੇ? ਕੋਈ ਰਾਹ ਨਹੀਂ ਪਾ ਰਿਹਾ, ਕੁਝ ਨਹੀਂ ਦੱਸ ਰਿਹਾ ਕੋਈ?
ਨਾ ਸਰ।
ਮਤਲਬ ਕਿ ਜਿੱਥੇ ਕਹਿ ਰਹੇ ਆ ਵੀ ਲੋਕ ਅਦਾਲਤ ਲੋਕਾਂ ਲਈ ਫਾਇਦਾਮੰਦ ਹੋਊਗੀ, ਕਿ ਤੁਹਾਡੇ ਲਈ ਹੋਈ ਹੈ ਫਾਇਦੇਮੰਦ?
ਹਾਂਜੀ ਹਾਂਜੀ, ਸਾਡੇ ਫਾਇਦੇਮੰਦ ਸਾਰਾ ਦੇਖੋ, ਭਕਾਈ ਕਰੀ ਜਾਂਦੇ ਆ ਇੱਥੇ।
ਹੂੰ
ਕਿਸੇ ਬੰਦੇ ਨੇ ਖਾਣਾ ਵੀ ਖਾਧਾ, ਕਿਸੇ ਨੇ ਨਹੀਂ ਵੀ ਖਾਧਾ, ਵਿਚਾਰੇ ਖੜੇ ਆ ਇੱਥੇ, ਜਾਂਦੇ ਆ ਤਾਂ ਫਸਦੇ ਆ, ਕਿੱਥੇ ਜਾਈਏ ਦੱਸੋ ਜੀ?
ਹਜੇ ਤੱਕ ਕੋਈ ਉਮੀਦ ਨਹੀਂ।
ਸਾਡੇ ਤਾਂ ਕੋਈ ਉਮੀਦ ਨਹੀਂ ਸਰ।
ਕੀ ਲੱਗਦਾ ਸੁਧਾਰ ਦੀ ਲੋੜ ਹੈ ਹਜੇ ਵੀ ਪ੍ਰੋਪਰ?
ਸਰ, ਸੁਧਾਰ ਦੀ ਪੂਰੀ ਲੋੜ ਹੈ ਸਰ। ਮੈਂ ਤਾਂ ਕਹਿੰਦਾ ਵੀ ਇਸ ਦੇ ਉੱਤੇ ਪੂਰੀ ਪਾਬੰਦੀ ਹੋਣੀ ਚਾਹੀਦੀ ਹੈ ਇਸ ਦੇ ਉੱਤੇ। ਜੇ ਬੰਦਾ ਆਇਆ ਤਾਂ ਉਹਦੀ ਗੱਲ ਵੀ ਸੁਣੋ। ਆਪਾਂ ਇਹ ਗੱਲ ਕਹਿੰਦੇ ਆ ਸਰ, ਆਪਣੀ ਤਾਂ ਅਪੀਲ ਇਹੀ ਆ ਹੱਥ ਜੋੜ ਕੇ।